ਹਾਂ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਰਾਜਦੀਪ ਹੁੰਦਰ ਗੱਲ ਕਰ ਰਿਹਾ ਹਾਂ ਜੀ ਪੱਤਰਕਾਰ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਹਮ ਬੜੀ ਸਿਮਰਨ ਸੰਤੂ ਦਾ ਜਿਹੜਾ ਕੱਲ ਪ੍ਰੋਗਰਾਮ 'ਚ ਰੌਲਾ ਪਿਆ ਉਹ ਤੁਹਾਡੇ ਨਾਲ ਹੀ ਪ੍ਰੋਗਰਾਮ ਦਾ ਆਇਆ ਉਹਨਾਂ ਨੇ ਹਾਂ ਜੀ ਹਾਂ ਜੀ ਉਹ ਪ੍ਰੋਗਰਾਮ ਸੀ ਪਰ ਮੈਂ ਉਹਦਾ ਮੈਨੇਜਰ ਗੱਲ ਕਰ ਰਿਹਾ ਹਾਂ ਪਾਜੀ ਉਸੇ ਜਾਣਕਾਰੀ ਲੈਣਾ ਚਾਹੁੰਦੇ ਆ ਵੀ ਕੀ ਗੱਲਬਾਤ ਹੋਈ ਹੈ ਕਲੀਅਰ ਕਿਉਂਕਿ ਲੋਕ ਇਸ ਚੀਜ਼ ਨੂੰ ਜਾਣਦੇ ਨੇ ਸਿਮਰਨ ਜੀ ਨੇ ਆਪਣਾ ਪੱਖ ਰੱਖਤਾ ਪਰ ਦੂਜੀ ਪਾਰਟੀ ਦਾ ਹਜੇ ਪੱਖ ਨਹੀਂ ਹੈਗਾ ਤਾਂ ਬਹੁਤ ਮੁੱਦਾ ਇਹ ਪਕਰਿਆਗਾ ਪਾਜੀ ਇਲੈਕਟ ਸਾਨੂੰ ਜਾਣਕਾਰੀ ਦਿਓ ਵੀ ਕੱਲ ਉੱਥੇ ਕੀ ਹੋਇਆ ਕਿਵੇਂ ساری ਗੱਲਬਾਤ ਸ਼ੁਰੂ ਹੁੰਦੀ ਹੈ ਜੀ ਹਾਂਜੀ ਦੇਖੋ ਜੀ ਮੈਂ ਵਾਹਾਂ ਪਰ ਉਸ ਟਾਈਮ ਨਹੀਂ ਥਾ ਲੇਕਿਨ ਮੇਰੀ ਗੱਲ ਹੋਈ ਥੀ ਸਿਮਰਨ ਸੇ ਜੈਸੇ ਹੀ ਇਹ ਮਤਲਬ ਬਾਤ ਹੋਈ ਹੈ ਉਸ ਦੇ ਵਿਚਵੇਂ ਮੇਰੀ ਬਾਤ ਹੋ ਗਈ ਥੀ ਜੀ तो बोल रही थी मैं स्टेज पे ना परफॉर्म कर रही थी बच्चों के साथ जी तो लड़के ऊपर आए उन्होंने आके मतलब बोला कि हमारे हमें कंपनी दो जी तो सिमण ने उनको इग्नोर कर दिया बच्चों के साथ ही अपना मगन होगी तो बाजी वगैरह करी है तो सिमन ने इग्नोर करता तो फिर उन्होंने कोई गाने भी ऐसे एक दो गाने भी ऐसे ही लगवाए उन्होंने तो सिमन ने बोला भी उनको भाई देखो आप एक ह्यूमन है तो आप इंजॉय करना है आप इंजॉय करो ऐसे बातें ना करो आप ये ठीक नहीं है उन्होंने इंग्लिश में कुछ ऐसे बात की थी तो उन्होंने समझ नहीं आई या, या क्या हुआ तो उन्होंने गाड़ा बजाने शुरू कर दी को ड्रिंक ड्रिंक उन्होंने कर रखी थी जी हां जी तो उनके गाड़ा गुड़ा निकाल लिया उन्होंने ने भी ऑपोजिट गाड़ा निकाल ली तो उन्होंने गलास गुलस फेंक के भी मारा सीमण को जी हाँ जी तो ये सब बात हुई थी वहां पे ਜੀ ਸੇਮਰਨ ਘਰੇ ਨੇ ਕਹਿੰਦੇ ਉਹਨਾਂ ਦਾ ਅਸੀਂ ਕਿਸੇ ਨਿੱਜੀ ਚੈਨਲ ਦੇ ਉੱਤੇ ਇੱਕ ਇੰਟਰਵਿਊ ਸੁਣਦੇ ਸੀ ਉਹਦੇ ਵਿੱਚ ਕਹਿ ਰਹੇ ਨੇ ਕਿ ਕਹਿੰਦੇ ਸਾਡੇ ਨਾਲ ਡੇਲੀ ਇਸ ਤਰ੍ਹਾਂ ਦਾ ਹੁੰਦਾ ਹੈ ਪਰ ਮੇਰੇ ਆਰਗੇਨਾਈਜ਼ਰ ਵੀ ਮੈਨੂੰ ਪਿੱਛੇ ਹਟ ਰਹੇ ਸੀ ਉਹ ਪੈਸੇ ਪਿੱਛੇ ਮੈਨੂੰ ਹੀ ਗਲਤ ਕਹਿ ਰਹੇ ਸੀ ਹਾਂਜੀ ਹਾਂਜੀ ਪਤਾ ਕੀ ਗੱਲ ਹੈ ਜੀ ਦੇਖੋ ਹੁੰਦਾ ਤਾਂ ਡੇਲੀ ਹੈ ਲੇਕਿਨ ਇਤਨਾ ਜ਼ਿਆਦਾ ਮੁੱਦਾ ਨਹੀਂ ਕਭੀ ਹੁੰਦਾ ਆਪਣਾ ਹਮ ਆ ਕਈ ਵਾਰ ਇਹ ਹੁੰਦਾ ਹੈ ਕਿ ਦੇਖੋ ਥੋੜਾ ਬੋਤਾ ਤੋਂ ਸੈਂਡ ਕਰਨਾ ਪੜਦਾ ਹੈ ਇਹ ਉਹ ਕਰ ਲੈਂਦੇ ਆ ਲੜਕੀਆਂ ਵੀ ਅਡਜਸਟ ਕਰ ਲੈਂਦੀ ਚਲੋ ਕੋਈ ਬਾਤ ਨਹੀਂ ਲੇਕਿਨ ਜੈਸੇ ਹੀ ਜੋ ਡਰਿੰਕ ਕਰਨੇ ਕੇ ਬਾਦ ਆਪਣਾ ਆਪਾ ਹੀ ਖੋ ਦੇਤੇ ਹੈ ਫਿਰ ਐਸੇ ਤੋਂ ਪਹਿਲੀ ਵਾਰ ਹੀ ਹੋਇਆ ਦੇਖੋ ਪੂਰਾ ਸੀਜਨ ਪਹਿਲੇ ਵੀ ਜਿਤਨੇ ਸਾਲ ਇਨ੍ਹਾਂ ਨੇ ਕਾਮ ਕੀਏ ਹੈ ਆਜ ਤੱਕ ਐਸੀ ਬਾਤ ਕਭੀ ਹੋਈ ਨਹੀਂ ਹੈ ਤੁਸੀਂ ਜਦੋਂ ਜਦੋਂ ਕੰਮ ਫੜਦੇ ਹੋ ਤੁਸੀਂ ਕਿਸੇ ਵੀ 파ਟੀ ਦੇ ਨਾਲ ਡੀਲ ਕਰਦੇ ਹੋ ਕਿ ਤੁਸੀਂ ਉਹ ਦੋਨਾਂ ਨਾਲ ਕੋਈ ਕਮਿਟਮੈਂਟ ਵਗੈਰਾ ਕਰਦੇ ਨਹੀਂਗੇ ਯਾਰ ਵੀ ਇਸ ਤਰ੍ਹਾਂ ਜੇ ਤੁਹਾਡੇ ਬਾਤੀ ਜਾਂ ਮਹਿਮਾਨ ਇਸ ਤਰ੍ਹਾਂ ਕਰਨਗੇ ਤਾਂ ਹਾਂਜੀ ਹਾਂਜੀ ਉਹ ਤਾਂ ਦੇਖੋ ਕਰਦੇ ਹੀ ਆਂ ਜੀ ਜਦੋਂ ਆਂਦੇ ਆਂ ਉਹ ਤਾਂ ਕਰਦੇ ਹੀ ਆਂ ਕਿ ਉਹ ਬੋਲ ਬੋਲਤੇ ਵੀ ਦੇਖੋ ਜੀ ਆਪਣੀ ਜ਼ਿੰਮੇਵਾਰੀ ਹੈ ਲੇਕਿਨ ਜੋ ਹੈ ਉਹ ਫੈਮਿਲੀ ਵਾਲਾ ਕੋਈ ਨਹੀਂ ਕਰਦਾ ਜੋ ਯਾਰ ਦੋਸਤ ਆਤੇ ਹੋ ਪੀਣੇ ਕੇ ਬਾਦ ਉਹਨਕੋ ਕਿਸੇ ਕੀ ਇੱਜ਼ਤ ਕੀ ਕੋਈ ਪਰਵਾਹ ਤੋਂ ਹੁੰਦੀ ਨਹੀਂ ਤੇ ਵਈ ਇਹ ਹੁਲੜਵਾਜੀ ਵਗੈਰਾ ਕਰਤੇ ਹੈਂ ਔਰ ਕੁਛ ਨਹੀਂ ਹੋਤਾ ਹੁਣ ਤੁਸੀਂ ਸਿਮਰਨ ਦੇ ਨਾਲ ਖੜੇ ਹੋ ਜੀ ਸਾਥ ਦੇ ਰਹੇ ਹੋ ਤੁਸੀਂ ਉਹਨਾਂ ਦਾ ਹਾਂਜੀ ਬਿਲਕੁਲ ਜੀ ਬਿਲਕੁਲ ਸਾਰਾ ਆਪਣਾ ਡੀਜੇ ਫੈਮਲੀ ਸੁਖਸ਼ੇਰਪੁਰ ਪ੍ਰਧਾਨ ਹੈ ਜੀ ਜੋ ਆਪਣੇ ਸਾਰੇ ਸਾਥ ਮੈਂ ਖੜੇ ਆਂ ਜੀ ਜਿੰਦਰ ਫਲੋਰੀਆ ਲਾਡੀ ਬਾਜੀ ਆਪਣੇ ਲੁਧਿਆਣੇ ਤੋਂ ਸਾਰੇ ਨਾਲ ਹੀ ਖੜੇ ਆਂ ਜੀ ਆਪਣੇ ਕਿਉਂਕਿ ਸਿਮਰਨ ਕਹਿ ਰਹੇ ਨੇ ਕਹਿੰਦੇ ਮੈਂ ਸ਼ਿਕਾਇਤ ਅਰਜ ਕਰਵਾਈ ਆ ਪੁਲਿਸ ਸਟੇਸ਼ਨ ਦੇ ਵਿੱਚ ਪਰ ਮੈਨੂੰ ਲੱਗਦਾ ਕਹਿੰਦੇ ਮੇਰਾ ਸਾਥ ਨਹੀਂ ਦਿੱਤਾ ਜਾਣਾਗਾ ਦੇਖੋ ਜੀ ਉਹ ਪੁਲਿਸ ਪ੍ਰਸ਼ਾਸਨ ਦੇਖੋ ਕੀ ਕਰਦਾ ਜੀ ਉਹ ਵੀ ਕੁਝ ਕਹਿ ਨਹੀਂ ਸਕਤੇ ਲੇਕਿਨ ਆਪਣੀ ਜੋ ਡੀਜੇ ਫੈਮਲੀ ਹੈ ਉਹ ਸਾਰੇ ਸਾਰੇ ਸਾਥ ਖੜੀ ਹੈ ਜੋ ਪ੍ਰਧਾਨ ਹੈ ਆਪਣੇ

ਕਿ ਇਹ ਆਪ ਨੂੰ ਪਤਾ ਵੀ ਇਹੋ ਜਿਹੇ ਮੋਹੱਲਾਂ 'ਚ ਇਹੋ ਜੀਆਂ ਚੀਜ਼ਾਂ ਹੋ ਜਾਂਦੀਆਂ ਨੇ ਤਾਂ ਉੱਥੇ ਫਿਰ ਸਿਕਿਉਰਟੀ ਵੀ ਜ਼ਰੂਰੀ ਹੈ ਨਾ ਸਿਕਿਉਰਟੀ ਸਰ ਦੇਖੋ ਕبھی-ਕਬੜ ਤੋਂ ਜਿਵੇਂ ਆਪਣਾ ਬੌਂਸਰ ਵਗੈਰਾ ਲੈ ਜਾਂਦੇ ਆਂ ਕبھی ਨਹੀਂ ਲੈ ਕੇ ਜਾਂਦੇ ਕਿ ਆ ਗਏ ਪਾਰਟੀ ਵਾਲੇ ਖੁਦ ਹੀ ਆਪਣਾ ਸੈਟਲ ਕਰ ਲੈਂਦੇ ਆ ਸਾਰਾ ਕੁਝ ਉਹ ਹਮੇਂ ਵਿਸ਼ਵਾਸ ਦਿਲਾ ਦਿੰਦੇ ਆਂ ਕਿ ਐਸਾ ਕੁਝ ਨਹੀਂ ਹੋਗਾ ਜਦੋਂ ਇਹ ਘਟਨਾ ਵਾਪਰੀਆ ਉਦੋਂ ਤੁਹਾਡੇ ਕੋਲ ਬੌਂਸਰ ਸੀਗੇ ਨਹੀਂ ਜੀ ਕੋਈ ਬੌਂਸਰ ਨਹੀਂ ਸੀ ਠੀਕ ਆ ਹੁਣ ਤੁਸੀਂ ਤੁਸੀਂ ਆਪਣੇ ਵੱਲੋਂ ਕੋਈ ਕਾਰਵਾਈ ਕਰਵਾ ਰਹੇ ਹੋ ਪਾਰਟੀ ਦੇ ਉੱਤੇ वैसे करवाई है। के दे ये। सम्रारा सर हां अभी देखो वो भी अपनी शादी में बिजी होंगे अभी उनकी तरफ से सर कोई रिस्पॉन्स नहीं आया कोई चोट वगेरा चोट सर उन्होंने गिलास मारा था फैंक के सिमन को ਉਸਮੇ ਸਰ ਮੇਰੇ ਖਿਆਲ ਸੇ ਥੋੜਾ ਬੋਤਾ ਕੁਛ ਲਗਾ ਹੋਗਾ ਖੋਜ ਉਹ ਕਰਿਆ ਕੁਛ ਨਹੀਂ ਇੱਕ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਇੱਕ ਸ਼ਖਸ ਸਿਮਰ ਨੂੰ ਪਕੜ ਕੇ ਪਿੱਛੇ ਲੈ ਕੇ ਜਾਂਦਾਗਾ ਉਹ ਤੁਹਾਡਾ ਹੀ ਪਰਸਨ ਸੀਗਾ ਜਾਂ ਕੌਣ ਸੀਗਾ ਉਹ ਉਸਤੇ ਬਾਰੇ ਵੀ ਜਰੂਰ ਉਸਕੋ ਮੈਂ ਪਛਾਣ ਨਹੀਂ ਆਇਆ ਸਰ ਉਹ ਕੌਣ ਥਾ ਹਮ ਹਾਂਜੀ ਉਸ ਉਸਕੇ ਬਾਰੇ ਮੈਂ ਸਿਮਰ ਹੀ ਸ਼ਾਇਦ ਸਪਸ਼ਟ ਰੂਪ ਸੇ ਬਤਾ ਪਾਂ ਜੀ ਹਾਂਜੀ ਜੀ ਤਾਂ ਬਾਬਾ ਸ਼ੁਕਰੀਆ ਭਾਜੀ ਤੁਹਾਡਾ ਨਾਮ ਮੈਨੂੰ ਥੋੜਾ ਜਿਹਾ ਐਕਸਪਲੇਨ ਕਰ ਦੋ ਅਮਨ ਹੈ ਸਰ ਅਮਨ ਅਮਨ ਰਾਣਾ ਠੀਕ ਹੈ ਕਿਰਾ ਡੀਜੇ ਆਪਣਾ ਜੀ ਹਾਂਜੀ ਸਰ ਇਹ ਮਤਲਬ ਡੀਜੇ ਓਪਨ ਹੀ ਕੰਮ ਕਰਦੇ ਨੇ ਜੀ ਓਕੇ ਹਾਂਜੀ ਮੈਂ ਤਾਂ ਉਹਨਾਂ ਐਜ਼ ਅ ਮੈਨੇਜਰ ਮਤਲਬ ਉਸਕੇ ਸ਼ੋ ਵਗੈਰਾ ਮੈਨੇਜ ਕਰਦਾ ਹਾਂ ਠੀਕ ਹੈ ਜੀ ਤੇ ਸੈਮਰਨ ਕਦੋਂ ਤੋਂ ਤੁਹਾਡੇ ਨਾਲ ਕੰਮ ਕਰ ਰਹੀ ਹੈ ਜੀ ਸਰ ਇਸ ਕੋ ਹੋ ਗਏ 6-7 ਸਾਲ ਹੋ ਗਏ ਹਨ ਪਹਿਲਾਂ ਤਾਂ ਇਹ ਫਰੈਂਡਸ ਡੀਜੇ ਨਾਲ ਨਹੀਂ ਕੰਮ ਕਰ ਰਹੀ ਸੀ सर फ्रेंड फ्रेंडीजे जैसे अपना एग्रीमेंट वगैरह कर लेते हैं उनके साथ प्रॉपर पक्का काम नहीं करते ठीक है हां जी वो हायर कर लेते हैं बस ठीक है हां जी जी ओके बहुत बहुत शुक्रिया थैंक यूकारी थैंक यू ओके